ਕਈ ਮੇਰੇ ਸੱਜਣਾਂ ਨੂੰ ਫਖਰ ਹੁੰਦਾ ਕਿ ਯਾਰ ਸਾਡੀਆਂ ਚੀਜ਼ਾਂ ਵੀ ਗਾ ਰਿਹਾ। ਇੱਕ ਮਾਸਟਰ ਸਲੀਮ ਸਾਹਿਬ ਨੇ ਨਾ, ਥੋੜ੍ਹੇ ਦਿਨ ਪਹਿਲੇ ਮੈਂ ਇੱਕ ਪਤਾ ਨਹੀਂ ਇੰਸਟਾਗ੍ਰਾਮ ਤੇ ਜਾਂ ਫੇਸਬੁੱਕ ਤੇ ਗੱਲ, ਉਹ ਕਹਿੰਦਾ ਯਾਰ ਜਿੱਥੇ ਮੈਂ ਨਾ ਜਾਵਾਂ ਤੇ ਕੋਈ ਮੇਰੀ ਚੀਜ਼ ਗਾ ਦਿੰਦਾ ਨਾ, ਤਾਂ ਉੱਥੇ ਮੇਰੀ ਹਾਜ਼ਰੀ ਹੋ ਜਾਂਦੀ। ਤੇ ਬਹੁਤ ਸਾਰੇ ਕਲਾਕਾਰ, ਮੈਂ ਇੰਨਾ ਸੁਲਝਿਆ ਹੋਇਆ ਕਲਾਕਾਰ ਤੇ ਨਹੀਂ ਆ, ਪਰ ਸੁਲਝੇ ਹੋਏ ਬੰਦਿਆਂ ਦੀਆਂ ਚੀਜ਼ਾਂ ਗਾਉਂਦੇ ਆ। ਤੇ ਜੇ ਉਹ ਸ਼ੁਕਰ ਅੱਲਾ ਦਾ ਹੁੰਦਾ ਕਿ ਚੱਲ ਜੇ ਸਾਡੇ ਹਾਜ਼ਰੀ ਲੱਗਦੀ ਆ ਤੇ ਉਹਨਾਂ ਦੀ ਵੀ ਹਾਜ਼ਰੀ ਲੱਗ ਜਾਂਦੀ ਆ। ਓਂਕਾਰ ਭਾਜੀ ਦੇ ਬੜੇ ਕਲਾਮ ਨੇ, ਬੜੇ ਕਲਾਮ ਨੇ, ਬਹੁਤ ਸਾਰੇ ਕਲਾਮ ਨੇ, ਹਿੱਟ ਕਲਾਮ ਔਰ ਵਧੀਆ ਵਧੀਆ। ਤੇ ਇਹ ਰਿਜ਼ਕ ਰੋਟੀ ਦਾ ਸਬੱਬ ਹੁੰਦਾ ਵਾ। ਮਾਲ ਜਿੰਨਾ ਮਰਜ਼ੀ ਦੁਕਾਨ 'ਚ ਹੋਵੇ ਨਾ, ਤੇ ਵਿਕਦਾ ਕਿਸਮਤ ਦੇ ਨਾਲ। ਤੇ ਇਸ ਕਰਕੇ ਰੱਬ ਨੇ ਇਹਨੂੰ ਦੌਲਤ ਵੀ ਦਿੱਤੀ, ਸ਼ੋਹਰਤ ਵੀ ਦਿੱਤੀ ਔਰ ਕਲਾਮ ਵੀ ਐਸੇ ਐਸੇ ਨੇ। ਤੇ ਜਨਾਬ ਉਸਤਾਦ ਰਮੇਸ਼ ਰੰਗੀਲਾ ਸਾਹਿਬ, ਉਹਨਾਂ ਨੇ ਕਦੀ ਨਹੀਂ ਕਿਸੇ ਨੂੰ ਕਿਹਾ ਕਿ ਯਾਰ ਆਹ ਸਾਡੀ ਚੀਜ਼ ਕਿਉਂ ਗਾ ਰਹੇ ਹੋ। ਉਹ ਕਹਿੰਦੇ ਗਾਓ ਯਾਰ, ਜੇ ਤੁਹਾਡੇ ਤੁਹਾਡੇ ਇਸ ਚੀਜ਼ ਨਾਲ ਬੱਚੇ ਪਲਦੇ ਆ ਤੇ ਕੋਈ ਗੱਲ ਨਹੀਂ ਯਾਰ। ਇਹ ਉਸਤਾਦ ਰਮੇਸ਼ ਰੰਗੀਲਾ ਜੀ ਦੀ ਤਾੜੀਆਂ, ਬਹੁਤ ਅੱਛੇ ਅੱਛੇ ਰੂਹ ਦੇ ਮਾਲਕ ਨੇ। ਇਸ ਕਰਕੇ ਦੁਆ ਕਰਿਆ ਕਰੋ, ਅਸੀਂ ਵੀ ਦੁਆਵਾਂ ਕਰਦੇ ਹਾਂ ਕਿ ਜਿਹੜੇ ਅੱਛੇ ਅੱਛੇ ਲਿਖਦੇ ਨੇ ਨਾ, ਅੱਛੇ ਅੱਛੇ ਲਿਖਦੇ, ਲੋਹਾਰਕੇ ਦੇ ਨਿੰਮਨ, ਉਹ ਐਕਸਪਾਇਰ ਹੋ ਗਏ ਨੇ, ਅੱਲਾ ਉਹਨਾਂ ਨੂੰ ਜੰਨਤ ਨਸੀਬ ਕਰੇ। ਬੜੇ ਅੱਛੇ ਰਾਈਟਰ, ਬੜੇ ਅੱਛੇ। ਤੇ ਅਸੀਂ ਉਹਨਾਂ ਦੇ ਜਾਣ ਤੋਂ ਬਾਅਦ ਵੀ ਦੁਆਵਾਂ ਕਰਦੇ ਕਿ ਅੱਲਾ ਇਹਨੂੰ ਰਾਜ਼ੀ ਰੱਖੀ, ਕਿ ਜਿਨ੍ਹਾਂ ਨੇ ਬੜੀਆਂ ਬੜੀਆਂ ਅੱਛੀਆਂ ਚੀਜ਼ਾਂ ਲਿਖੀਆਂ, ਤੇ ਜੇ ਅੱਛੀਆਂ ਲਿਖੀਆਂ ਤੇ ਅੱਛੇ ਅੱਛੇ ਗਵੱਈਏ ਵੀ ਗਾਉਂਦੇ ਨੇ, ਤੇ ਜਿਹੜੇ ਮਾੜੇ ਵੀ ਹੁੰਦੇ ਨੇ ਸਾਡੇ ਵਰਗੇ, ਉਹ ਵੀ ਗਾ ਕੇ ਆਪਣਾ ਗੁਜ਼ਾਰਾ ਕਰਦੇ ਨੇ। ਤੇ ਅਸੀਂ ਉਹਨਾਂ ਲਈ ਦੁਆਵਾਂ ਕਰਦੇ ਹਾਂ ਜਿਹੜੇ ਅੱਛਾ ਅੱਛਾ ਲਿਖਦੇ ਨੇ, ਤੇ ਜਿਹੜੇ ਅੱਛੇ ਅੱਛੇ ਸੌਂਗ ਗਾਉਂਦੇ ਨੇ ਜਾਂ ਜਿਨ੍ਹਾਂ ਦੇ ਅੱਛੇ ਅੱਛੇ ਨੇ, ਅਸੀਂ ਉਹਨਾਂ ਲਈ ਵੀ ਦੁਆਵਾਂ ਕਰਦੇ ਕਿ ਤੂੰ ਹੋਰ ਅੱਛਾ ਕਰੇ, ਅਸੀਂ ਤੈਨੂੰ ਹੋਰ ਰੱਜ ਕੇ ਸੁਣੀਏ ਤੇ ਤੇਰੇ ਗਾਈਏ ਤੇ ਇੰਨੇ ਬੰਦਿਆਂ ਦੇ ਬੱਚੇ ਪਲਦੇ ਰਹਿਣ। ਜੇ ਉਹ ਸੋਚਦੇ ਨੇ ਤੇ ਬਾਕੀ ਅੱਲਾ ਗਵਾਹ ਹੈ ਇਸ ਗੱਲ ਦਾ, ਅੱਲਾ ਦੇਣ ਵਾਲਾ ਯਾਰ।